ਸਰਕਾਰ ਵੱਲੋਂ ਡਰਾਈਵਰ ਦੇ ਹਿੱਤਾਂ ਲਈ ਜੋ ਕਾਨੂੰਨ ਪਾਸ ਕੀਤੇ ਗਏ ਸੀ ਕਿ ਅਸੀਂ ਡਰਾਈਵਰ ਦੀ ਹਿੱਤਾਂ ਲਈ ਰਾਖੀ ਕਰ ਰਹੇ, ਪਰ ਉਹ ਕੀ ਹੈ ਕਿ ਡਰਾਈਵਰਾਂ ਦੇ ਹਿੱਤਾਂ ਲਈ ਸਾਬਤ ਨਹੀਂ ਹੋਏ। ਸਰਕਾਰ ਜੋ ਕਾਨੂੰਨ ਪਾਸ ਕਰਦੀ ਉਹਦੀ ਇੱਕ VOTING ਹੋਣੀ ਚਾਹੀਦੀ ਹੈ, ਆਮ ਜਨਤਾ ਦੀ VOTING ਹੋਣੀ ਚਾਹੀਦੀ ਹੈ। ਜੋ ਆਮ ਲੋਕਾਂ ਦੇ ਵਿੱਚ ਕਾਨੂੰਨ ਪਾਸ ਕੀਤੇ ਗਏ ਨੇ, ਲੋਕ ਰਾਜੀ ਹੈ ਕਿ ਨਹੀਂ ਜਦ ਸਰਕਾਰ ਇੱਦਾਂ ਦੇ ਵਿਰੁੱਧ ਕਾਨੂੰਨ ਪਾਸ ਕਰਦੀ ਹੈ। ਉਹਦੇ ਅੱਜ ਡੀਐਮ ਦਫ਼ਤਰ ਡਰਾਈਵਰ ਭਾਈਚਾਰੇ ਵੱਲੋਂ ਮੰਗ ਪੱਤਰ ਦਿੱਤਾ ਗਿਆ। ਇਹ ਜਿਹੜੇ ਸਾਰੇ ਕਾਨੂੰਨ ਸੀ, ਇਹਨਾਂ ਨੂੰ ਰੱਦ ਕਰਵਾਉਣ ਲਈ ਆਲ ਇੰਡੀਆ ਵਿੱਚ ਇਹ ਮੰਗ ਪੱਤਰ ਦਿੱਤੇ ਗਏ ਨੇ। ਆਓ ਦੇਖਦੇ ਹਾਂ ਪ੍ਰੈਸ ਰਿਪੋਰਟਰ ਗੁਰਪ੍ਰੀਤ ਦੀ ਰਿਪੋਰਟ।
ਸਰਕਾਰ ਵੱਲੋਂ ਜਿਹੜੇ ਕੀ ਹੈ ਡਰਾਈਵਰ ਦੇ ਹਿੱਤਾਂ ਲਈ ਜਿਹੜੇ ਕਾਨੂੰਨ ਸੀ ਪਾਸ ਕੀਤੇ ਗਏ ਸੀ ਕਿ ਅਸੀਂ ਡਰਾਈਵਰ ਦੇ ਹਿੱਤਾਂ ਦੀ ਰਾਖੀ ਕਰ ਰਹੇ ਹਾਂ, ਪਰ ਉਹ ਕੀ ਹੈ ਡਰਾਈਵਰ ਦੇ ਹਿੱਤਾਂ ਦੀ ਰਾਖੀ ਲਈ ਨਹੀਂ ਸਾਬਤ ਹੋਏ। ਸਰਕਾਰ ਨੇ ਜਿਹੜੇ ਕਾਨੂੰਨ ਪਾਸ ਕਰਦੀ ਹੈ ਉਹਦੀ ਇੱਕ VOTING ਹੋਣੀ ਚਾਹੀਦੀ ਹੈ, ਆਮ ਜਨਤਾ ਦੀ VOTING ਹੋਣੀ ਚਾਹੀਦੀ ਹੈ ਕਿ ਆਮ ਲੋਕਾਂ ਦੇ ਵਿੱਚ ਜਿਹੜੇ ਕਾਨੂੰਨ ਪਾਸ ਕੀਤੇ ਗਏ ਨੇ ਉਹਨਾਂ ਦੇ ਵਿੱਚ ਕਿ ਉਹ ਰਾਜੀ ਨੇ ਜਾਂ ਨਹੀਂ। ਪਰ ਸਰਕਾਰ ਕਿਸੇ ਦੇ ਹਿੱਤਾਂ ਦੇ ਵਿਰੁੱਧ ਜਿਹੜੇ ਕਾਨੂੰਨ ਪਾਸ ਕਰ ਦਿੰਦੀ ਹੈ, ਉਹਦੇ ਅੱਜ ਐਸਡੀਐਮ ਦਫ਼ਤਰ ਦੇ ਵਿੱਚ ਮੰਗ ਪੱਤਰ ਦਿੱਤਾ ਗਿਆ ਡਰਾਈਵਰ ਭਾਈਚਾਰੇ ਵੱਲੋਂ। ਇਹ ਜਿਹੜੇ ਸਾਰੇ ਕਾਨੂੰਨ ਸੀ ਉਹਨਾਂ ਨੂੰ ਰੱਦ ਕਰਵਾਉਣ ਲਈ ਐਸਡੀਐਮ ਦਫ਼ਤਰ ਜਿੰਨੇ ਵੀ ਆਲ ਇੰਡੀਆ ਦੇ ਵਿੱਚ ਅੱਜ ਮੰਗ ਪੱਤਰ ਦਿੱਤੇ ਗਏ ਨੇ। ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਜਿਵੇਂ ਕਿ ਪੈਟਰੋਲ ਪੰਪਾਂ ਤੇ ਕਿੰਨੀ ਹਫੜਾ ਦਫੜੀ ਮੱਚੀ ਸੀ। ਅਗਰ ਢੋਆ ਢੁਆਈ ਦੀ ਗੱਲ ਕਰ ਲਈਏ, ਸਬਜ਼ੀ ਮੰਡੀਆਂ ਦੀ ਗੱਲ ਕਰ ਲਈਏ, ਉਹ ਸਾਰੇ ਡਰਾਈਵਰਾਂ ਦੇ ਸਿਰ ਤੇ ਚੱਲ ਰਹੀਆਂ ਨੇ। ਅਗਰ ਡਰਾਈਵਰ ਹੀ ਆਪਣੇ ਘਰ ਬੈਠ ਜਾਣਗੇ ਤਾਂ ਉਹ ਕਿੱਦਾਂ ਚੱਲੇਗੀ? ਇੱਕ ਪਾਸੇ ਸਰਕਾਰ ਕਹਿੰਦੀ ਹੈ ਕਿ ਅਸੀਂ ਆਮ ਜਨਤਾ ਦੀ ਰਾਖੀ ਲਈ ਹਰ ਇੱਕ ਕੰਮ ਕਰਦੇ ਹਾਂ, ਪਰ ਆਮ ਜਨਤਾ ਦਾ ਦੁਖੀ ਹੈ। ਸਾਡੇ ਨਾਲ ਡਰਾਈਵਰ ਭਾਈਚਾਰਾ ਵੀ ਜੁੜਿਆ ਹੋਇਆ ਹੈ, ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਜਿਹੜੇ ਅੱਜ ਮੰਗ ਪੱਤਰ ਦਿੱਤੇ ਗਏ ਨੇ ਉਹਨਾਂ ਦੇ ਕੀ ਕੀ ਮੰਗਾਂ ਸੀ ਤੇ ਉਹਨਾਂ ਦਾ ਕੀ ਕਹਿਣਾ। ਭਾਈ ਸਾਹਿਬ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਦੇਖੋ ਡਰਾਈਵਰ ਦੇ ਹਿੱਤਾਂ ਦੀ ਰਾਖੀ ਲਈ ਜਿਹੜੇ ਕਾਨੂੰਨ ਬਣਾਏ ਗਏ ਸੀ, ਪਰ ਉਹ ਰਾਖੀ ਲਈ ਸਾਬਤ ਨਹੀਂ ਹੋਏ, ਤੁਹਾਡਾ ਕੀ ਕਹਿਣਾ ਹੈ?
ਵੀਰ ਜੀ, ਇਹ ਰਾਖੀ ਲਈ ਨਹੀਂ, ਡਰਾਈਵਰ ਨੂੰ ਮਾਰਨ ਲਈ ਨੇ। ਜੇ ਇੰਨਾ ਹੀ ਡਰਾਈਵਰ ਕੋਲ ਹੋਵੇ ਦਸ ਲੱਖ ਰੁਪਈਆ, ਸੱਤ ਲੱਖ ਹੋਵੇ, ਤੇ ਉਹਨੂੰ ਕੀ ਲੋੜ ਹੈ ਤੜਕੇ ਠੰਡ 'ਚ ਸੜਕਾਂ ਤੇ ਰੁਲਣ ਦੀ? ਇਹ ਡਰਾਈਵਰ ਕੱਲਾ ਇਹ ਨਹੀਂ ਵੀ ਜੇ ਡਰਾਈਵਰ ਕੋਈ ਆਪਦਾ ਘਰ ਚਲਾਉਣ ਲਈ ਡਰਾਈਵਰੀ ਕਰਦਾ ਉਹਦੇ ਤੇ ਲਾਗੂ ਨੇ, ਹਰ ਕਿਸੇ ਤੇ ਆ।
ਬਿਲਕੁਲ
ਭਾਵੇਂ ਤੁਸੀਂ ਜੇ, ਭਾਵੇਂ ਕੋਈ ਜਿਹੜਾ ਵੀਰ ਇੱਥੇ ਨਹੀਂ ਪਹੁੰਚਿਆ ਉਹਦਾ ਕੋਈ ਧੀ ਪੁੱਤਰ, ਭਾਵੇਂ ਉਹ ਖੁਦ ਹੈ, ਹਰ ਕਿਸੇ ਤੇ ਲਾਗੂ ਹੈ। ਇਹ ਕਾਨੂੰਨ ਇੰਨੇ ਕੁ ਹਾਨੀਕਾਰਕ ਨੇ। ਠੀਕ ਹੈ ਜੀ।
ਬਿਲਕੁਲ, ਚਾਹੇ ਉਹ ਮੋਟਰਸਾਈਕਲ ਚਲਾ ਰਿਹਾ, ਚਾਹੇ ਕੋਈ ਕਾਰ ਚਲਾ ਰਿਹਾ, ਡਰਾਈਵਰ ਤਾਂ ਡਰਾਈਵਰ ਹੈ। ਅਗਰ ਕਿਸੇ ਕੋਲ ਮੋਟਰਸਾਈਕਲ ਵੀ ਹੈ, ਅਗਰ ਮੋਟਰਸਾਈਕਲ ਤੇ ਵੀ ਉਹਦਾ ਕੋਈ ਹਾਦਸਾ ਹੋ ਜਾਂਦਾ ਤਾਂ ਉਹਨੂੰ ਵੀ ਸੇਮ ਜਿਹੜਾ ਕਾਨੂੰਨ ਪਾਸ ਕੀਤਾ ਉਹਦੇ ਤੇ ਲਾਗੂ ਹੋਏਗਾ। ਹੋਰ ਵੀ ਸਾਡੇ ਨਾਲ ਵੀਰ ਜੁੜੇ ਹੋਏ ਨੇ, ਅਸੀਂ ਗੱਲਬਾਤ ਕਰ ਲੈਂਦੇ ਹਾਂ। ਭਾਈ ਸਾਹਿਬ, ਕਿਵੇਂ ਦੇਖਦੇ ਹੋ ਜਿਹੜੇ ਡਰਾਈਵਰ ਅੱਜ ਐਸਡੀਐਮ ਦਫ਼ਤਰ ਦੇ ਅੱਗੇ ਮੰਗ ਪੱਤਰ ਦੇ ਕੇ ਆਏ ਨੇ, ਕੀ ਮੰਗਾਂ ਨੇ ਤੁਹਾਡੀਆਂ?
ਸਾਡੀਆਂ ਮੰਗਾਂ ਨੇ ਜੀ, ਜਿਹੜੇ ਕਾਨੂੰਨ ਇਹ ਕਾਲੇ ਬਣਾਏ ਨੇ ਮੋਦੀ ਨੇ, ਇਹ ਕਾਨੂੰਨ ਵਾਪਸ ਲਏ ਜਾਣ। ਹਾਲਾਂਕਿ ਕਾਨੂੰਨ ਬਣਾਉਣ ਦਾ ਵੀ ਕੋਈ ਤਰੀਕਾ ਮਿੱਥਿਆ ਜਾਵੇ, ਜਿਵੇਂ ਕਿਸੇ ਡਰਾਈਵਰ ਦਾ ਕਾਨੂੰਨ ਬਣਾਉਣਾ ਹੈ ਜਾਂ ਕਿਸਾਨ ਯੂਨੀਅਨ ਕਿਸਾਨ ਦਾ ਕਾਨੂੰਨ ਬਣਾਉਣਾ ਹੈ, ਉਹਦੀ ਸਹਿਮਤੀ ਲੈਣੀ ਜ਼ਰੂਰੀ ਹੁੰਦੀ ਹੈ। ਇਹ ਕੁਰਸੀਆਂ ਤੇ ਬਹਿ ਕੇ ਆਪਣੇ ਆਪ ਕਾਨੂੰਨ ਬਣਾ ਦਿੰਦੇ ਨੇ ਵੀ ਇਹ ਕਾਨੂੰਨ ਚਾਲੂ ਹੋ ਗਿਆ, ਤੇ ਇਹ ਕਾਨੂੰਨ ਬਹੁਤ ਮਾੜਾ ਹੈ। ਸੱਤ ਲੱਖ ਰੁਪਈਆ ਜੁਰਮਾਨਾ ਤੇ ਦਸ ਸਾਲ ਦੀ ਸਜ਼ਾ।
ਬਿਲਕੁਲ।
ਜਿਹੜਾ ਡਰਾਈਵਰ ਸੱਤ ਲੱਖ ਰੁਪਈਆ ਭਰੇਗਾ, ਸੱਤ ਸੱਤ ਹਜ਼ਾਰ ਰੁਪਈਆ ਤਨਖਾਹ ਹੈ, ਉਹ ਕਿੱਥੋਂ ਗਰੀਬ ਜਿਹੜਾ ਡਰਾਈਵਰ ਹੀ ਜਿਹਨੇ ਕਰਨੀ ਉਹਦੇ ਕੋਲ ਸੱਤ ਲੱਖ ਹੋਵੇ ਤੇ ਡਰਾਈਵਰੀ ਕਦੋਂ ਕਰੇਗਾ?
ਹੂੰ ਹੂੰ
ਕਾਨੂੰਨ ਬਹੁਤ ਮਾੜੇ ਨੇ, ਇਸ ਕਰਕੇ ਅਸੀਂ ਐਸਡੀਐਮ ਸਾਹਿਬ ਦੇ ਅੱਜ ਪੇਸ਼ ਹੋਏ ਆ, ਉਹਦਾ ਮਤਲਬ ਕਿ ਅਸੀਂ ਵਿਰੋਧ ਕੀਤਾ ਹੈ, ਬਹੁਤ ਜ਼ਿਆਦਾ ਵਿਰੋਧ ਕੀਤਾ ਹੈ।
ਵਿਰੋਧ ਕਰ ਰਹੇ ਜੀ।
ਇਹ ਜੇ ਸਾਡੀ ਮੰਗ ਨੂੰ ਨਾ ਮੰਨਿਆ ਗਿਆ ਤੇ ਸੰਘਰਸ਼ ਅਸੀਂ ਅੱਗੇ ਹੋਰ ਵੱਡਾ ਕਰਾਂਗੇ।
ਬਿਲਕੁਲ, ਸੰਘਰਸ਼ ਨੂੰ ਹੋਰ ਤੇਜ਼ ਕਰਨ ਦੀ ਗੱਲ ਕਹੀ ਗਈ ਹੈ ਕਿ ਸੰਘਰਸ਼ ਹੋਰ ਤੇਜ਼ ਹੋਏਗਾ ਅਗਰ ਇਹ ਕਾਨੂੰਨ ਰੱਦ ਨਹੀਂ ਕੀਤੇ ਜਾਂਦੇ। ਪਿਛਲੇ ਸਮੇਂ ਦੇ ਵਿੱਚ ਵੀ ਜਿਵੇਂ ਕਾਲੇ ਕਾਨੂੰਨ ਕਿਸਾਨਾਂ ਲਈ ਮੋਦੀ ਸਰਕਾਰ ਨੇ ਜਿਹੜੇ ਪਾਸ ਕੀਤੇ ਸੀ, ਪਰ ਆਖਰਕਾਰ ਉਹਨਾਂ ਨੂੰ ਉਹ ਰੱਦ ਕਰਨੇ ਪਏ। ਅਗਰ ਅਜਿਹੇ ਹੀ ਕਾਨੂੰਨ ਸਰਕਾਰ ਬਿਨਾਂ ਪੁੱਛੇ, ਬਿਨਾਂ ਜਨਤਾ ਦੀ ਰਾਏ ਬਣਾਏਗੀ ਤਾਂ ਆਮ ਲੋਕ ਕਿੱਥੇ ਜਾਣਗੇ? ਡਰਾਈਵਰ ਦੇ ਹਿੱਤਾਂ ਦੀ ਰਾਖੀ ਲਈ ਡਰਾਈਵਰ ਜਿਹੜਾ ਕੀ ਹੈ ਦਿਨ ਰਾਤ ਡਿਊਟੀ ਕਰਕੇ ਛੋਟੀ ਤਨਖਾਹ ਤੇ ਥੋੜੀ ਤਨਖਾਹ ਤੇ ਕੰਮ ਕਰਦਾ ਹੈ, ਪਰ ਫਿਰ ਵੀ ਉਹਨਾਂ ਨੂੰ ਕੋਈ ਸਹੂਲਤ ਨਹੀਂ ਦਿੱਤੀ ਜਾਂਦੀ ਸਰਕਾਰ ਵੱਲੋਂ। ਅਗਰ ਕੋਈ ਸਰਕਾਰੀ ਤੌਰ ਤੇ ਉਹਨਾਂ ਨੂੰ ਕੋਈ ਬੀਮਾ ਨਹੀਂ ਦਿੱਤਾ ਜਾਂਦਾ ਕਿ ਅਗਰ ਡਰਾਈਵਰ ਨੂੰ ਕੁਝ ਹੋ ਜਾਂਦਾ ਰਸਤੇ ਦੇ ਵਿੱਚ ਤਾਂ ਉਹਨਾਂ ਦੇ ਪਰਿਵਾਰ ਦਾ ਪਾਲਣ ਪੋਸ਼ਣ ਹੋ ਸਕੇ। ਕੈਮਰਾਮੈਨ ਰੋਹਿਤ ਦੇ ਨਾਲ ਗੁਰਪ੍ਰੀਤ ਸ਼ਰਮਾ, ਧੰਨਵਾਦ।